ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ YouTube channel Pal Gill vlogs ਉੱਪਰ। ਹਾਂਜੀ ਜੀ, ਤੇ ਹੁਣ ਨਾ ਬਹੁਤ ਸਾਰੇ ਮੀਂਹ ਪੈਂਦੇ ਪਏ ਆ ਰੋਜ਼, ਤੇ ਮੈਂ ਕਹਿਣ ਦੀ ਮੈਂ ਮੰਮੀ ਨੂੰ ਅੱਜ ਕਹਿਣ ਦੀ ਕਿ ਮੰਮੀ ਆਪਾਂ ਅੱਜ ਖੀਰ ਪੂੜੇ ਬਣਾ ਲਈਏ। ਤੇ ਮੰਮੀ ਤੇ ਪਾਪਾ ਨੂੰ ਤੇ ਬਹੁਤ ਪਸੰਦ ਆ, ਪਾਲ ਨੂੰ ਘੱਟ ਪਸੰਦ ਆ। ਵੈਸੇ ਖਾ ਲੈਂਦੇ ਆ ਬਟ ਇੰਨੇ ਜ਼ਿਆਦਾ ਪਸੰਦ ਨਹੀਂ ਹੈਗੇ, ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਹੁਣ ਮੈਂ ਲੱਗੀ ਸੀ ਬਣਾਉਣ, ਤੇ ਹੁਣ ਵੇਖਦੀ ਹਾਂ ਗੁੜ ਵਾਲੇ ਬਣਾਉਣੇ ਆ ਜਾਂ ਦੂਜੇ ਬਣਾਉਣੇ ਆ, ਪੁੱਛਦੀ ਇਹਨਾਂ ਨੇ ਕਿਹੜੇ ਖਾਣੇ ਆ, ਫਿਰ ਅਸੀਂ ਉਹੀ ਬਣਾਵਾਂਗੇ ਤੇ ਤੁਹਾਡੇ ਨਾਲ ਰੈਸਪੀ ਵੀ ਜ਼ਰੂਰ ਸ਼ੇਅਰ ਕਰਾਂਗੇ। ਹਾਂਜੀ, ਚਲੋ ਹੁਣ ਅਸੀਂ ਪੁੱਛਦੇ ਹਾਂ ਮੰਮੀ ਨੂੰ ਕਿ ਉਹਨਾਂ ਨੇ ਕਿਹੜੇ ਖਾਣੇ ਆ ਪੂੜੇ। ਹਾਂਜੀ ਭੈਣ ਮੈਡਮ ਜੀ, ਕਿਹੜੇ ਪੂੜੇ ਖਾਣੇ ਪਸੰਦ ਕਰੋਗੇ, ਗੁੜ ਵਾਲੇ ਤੇ ਖੰਡ ਵਾਲੇ? ਅੱਜ ਅਸੀਂ ਪੂੜੇ ਬਣਾਉਣੇ।
ਗੁੜ ਵਾਲੇ ਤਾਂ ਸਾਰੇ ਖਾਂਦੇ ਆ ਤੇ ਬਣਾ ਵੀ ਲੈਂਦੇ ਆ। ਤੁਹਾਨੂੰ ਮਾਲ ਪੂੜਿਆਂ ਦੀ ਜਾਚ ਆ, ਤੁਸੀਂ ਉਹਨੂੰ ਮਾਲ ਪੂੜੇ ਬਣਾ ਕੇ ਖਵਾਓ।
ਠੀਕ ਹੈ ਜੀ। ਅਸੀਂ ਹੁਣ ਬਣਾਵਾਂਗੇ ਮਾਲ ਪੂੜੇ। ਮੰਮੀ ਕਹਿੰਦੇ ਮਾਲ ਪੂੜੇ ਖਾਣੇ ਆ।
ਤੇ ਅੱਜ ਸਾਡਾ ਅਸੀਸ ਕਿੰਨਾ ਸੁੰਦਰ ਲੱਗ ਰਿਹਾ ਹੈ।
ਆਹੋ, ਚਲੋ ਅਸੀਸ, ਇੱਧਰ ਵੇਖੋ। ਅਸੀਸ ਨੇ ਅਸੀਸ ਨੇ ਫੁੱਲ ਤੇ ਵੇਖੋ ਕਿੰਨੇ ਲਾਏ ਆ। ਇੱਧਰ ਵੇਖੋ, ਸਾਰਿਆਂ ਨੂੰ ਦਿਖਾਈਏ ਸੋਹਣੇ। ਕਹੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਏ ਅਸੀਸ, ਅਸੀਸ ਅੱਜ ਸਿਰ ਨਹਾਤਾ ਆ। ਹਾਂਜੀ, ਤੇ ਹੁਣ ਅਸੀਂ ਲੱਗੇ ਆ ਬਣਾਉਣ ਮਾਲ ਪੂੜਿਆਂ ਦੀ ਮਟੀਰੀਅਲ ਲੱਗੇ ਤਿਆਰ ਕਰਨ। ਤੇ ਇੱਕ ਕੌਲੀ ਰਵੇ ਦੀ, ਤਿੰਨ ਕੌਲੀਆਂ ਆਟੇ ਦੀਆਂ, ਮਤਲਬ ਚੌਥਾ ਹਿੱਸਾ ਰਵਾ ਲੈਣਾ, ਤਿੰਨ ਕੌਲੀਆਂ ਆਟੇ ਦੀਆਂ ਲਈਆਂ ਆ। ਤੇ ਇਹਨਾਂ ਨੂੰ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ। ਤੇ ਇੱਕ ਕੌਲੀ ਆਪਾਂ ਪਾਤੀ ਰਵੇ ਦੀ। ਹੁਣ ਇਹ 'ਚ ਪਾਵਾਂਗੇ ਸੌਂਫ ਥੋੜੀ ਜਿਹੀ। ਹੁਣ ਇਹ 'ਚ ਥੋੜੀ ਜਿਹੀ ਪਾ ਦਾਂਗੇ ਸੌਂਫ। ਹੁਣ ਇਹਨੂੰ ਮਟੀਰੀਅਲ ਨੂੰ ਆਪਾਂ ਦੁੱਧ ਨਾਲ ਮਿਕਸ ਕਰਨਾ ਆ। ਦੁੱਧ ਪਾ ਕੇ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਦਾ ਇੱਕ ਘੋਲ ਬਣਾਵਾਂਗੇ। ਹਾਂਜੀ, ਤੇ ਹੁਣ ਅਸੀਂ ਨਾ ਇਹਨੂੰ ਪੰਜ ਮਿੰਟ ਤੱਕ ਇਵੇਂ ਮਿਕਸ ਕਰਦੇ ਹੀ ਰਵਾਂਗੇ ਕਿ ਇਹ ਘੋਲ ਇੱਕ ਚੰਗੀ ਤਰ੍ਹਾਂ ਆਪਣਾ ਬੈਟਰ ਤਿਆਰ ਹੋ ਜੇ। ਤੇ ਪੰਜ ਮਿੰਟ ਤੱਕ ਇਹਨੂੰ ਮਿਕਸ ਕਰਨਾ ਆ। ਫਿਰ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ ਦਸ ਪੰਦਰਾਂ ਮਿੰਟ ਵਾਸਤੇ।
ਤੇ ਹੁਣ ਅਸੀਂ ਬਣਾਵਾਂਗੇ ਚਾਸ਼ਣੀ ਖੰਡ ਦੀ। ਵਾਸਤੇ ਅਸੀਂ ਆਹ ਦੋ ਗਲਾਸ ਲਏ ਆ ਖੰਡ ਦੇ, ਤੇ ਹੁਣ ਇਹਨਾਂ ਦੇ ਵਿੱਚ ਇਹੋ ਹੀ ਦੋ ਗਲਾਸ ਪਾਣੀ ਦੇ ਪਾਵਾਂਗੇ। ਦੋ ਗਲਾਸ ਖੰਡ ਦੇ ਤੇ ਦੋ ਗਲਾਸ ਪਾਣੀ ਪਾਵਾਂਗੇ। ਜਿੰਨੀ ਖੰਡ ਲਈਦੀ ਆ, ਉਨਾ ਹੀ ਪਾਣੀ ਲਈਦਾ ਹੈ, ਫਿਰ ਚਾਸ਼ਣੀ ਵਧੀਆ ਬਣਦੀ ਹੈ। ਹਾਂਜੀ, ਹੁਣ ਦੋ ਗਲਾਸ ਖੰਡ ਤੇ ਦੋ ਗਲਾਸ ਪਾਣੀ ਹੋ ਗਿਆ ਹੈ। ਹੁਣ ਇਹਨੂੰ ਅਸੀਂ ਧਰਾਂਗੇ ਗੈਸ ਉੱਪਰ। ਤੇ ਇੱਧਰ ਸਾਡੀ ਖੀਰ ਬਣਦੀ ਪਈ ਆ। ਇੱਧਰ ਅਸੀਂ ਖੀਰ ਵੀ ਤਿਆਰ ਕੀਤੀ ਹੈ। ਇੱਧਰ ਸਾਡੀ ਖੀਰ ਬਣ ਚੱਲੀ ਆ ਤੇ ਉਨੀ ਦੇਰ ਅਸੀਂ ਲਾਗੇ ਚਾਸ਼ਣੀ ਬਣਾ ਲਈਏ ਤੇ ਫਿਰ ਅਸੀਂ ਬਣਾਉਂਦੇ ਹਾਂ ਪੂੜੇ। ਹਾਂਜੀ, ਤੇ ਹੁਣ ਅਸੀਂ ਨਾ ਚਾਸ਼ਣੀ 'ਚ ਪਾ ਦਾਂਗੇ ਇਲਾਚੀ ਦਾਣੇ। ਇਲਾਚੀ ਦਾ ਨਾ ਫਿਰ ਫਲੇਵਰ ਬਹੁਤ ਵਧੀਆ ਆਊਗਾ ਇਲਾਚੀ ਦਾਣੇ ਪਾ ਕੇ। ਹਾਂਜੀ, ਤੇ ਹੁਣ ਸਾਡਾ ਬੈਟਰ ਬਣ ਕੇ ਤਿਆਰ ਆ, ਵੇਖੋ। ਤੇ ਇੱਧਰ ਖੀਰ ਵੀ ਬਣ ਗਈ ਹੈ। ਤੇ ਇੱਧਰ ਆਪਾਂ ਚਾਸ਼ਨੀ ਵੀ, ਖੰਡ ਦੀ ਚਾਸ਼ਨੀ ਵੀ ਬਣਾ ਕੇ ਰੱਖ ਲਈ ਇਲਾਚੀ ਦਾਣਾ ਪਾ ਕੇ। ਹੁਣ ਇੱਧਰ ਅਸੀਂ ਪਾਵਾਂਗੇ ਦੇਸੀ ਘਿਓ ਤੇ ਉਹਦੇ 'ਚ ਬਣਾਵਾਂਗੇ ਮਾਲ ਪੂੜੇ ਨਾ। ਵਾਹਿਗੁਰੂ ਜੀ। ਇਹਦੀ ਸ਼ੇਪ ਵੇ ਕੀ ਬਣ ਗਈ ਇਹਦੀ, ਵਧੀਆ ਬਣੀ ਆ ਵਾਲੇ ਦੀ। ਆ ਵੇਖੋ, ਆਹ ਵਧੀਆ ਬਣਿਆ ਨਾ।
ਕੋਈ ਨੀ, ਉਹ ਕਿਸੇ ਵੇਲੇ ਹੋ ਜਾਣਾ। ਬਸ।
ਹੁਣ ਅਸੀਂ ਇੱਥੋਂ ਵਿੱਚੋਂ ਕੱਢ ਕੇ, ਹੁਣ ਅਸੀਂ ਇਹਨੂੰ ਇੱਥੇ ਸੇਕ ਕੇ ਫਿਰ ਅਸੀਂ ਇੱਥੇ ਚਾਸ਼ਣੀ ਚ ਪਾ ਦਾਂਗੇ, ਫਿਰ ਚਾਸ਼ਣੀ ਚ ਕੱਢ ਕੇ ਇੱਥੇ ਰੱਖ ਦਾਂਗੇ ਛਾਨਣੇ ਚ। ਕੜਾਹੀ 'ਚ ਨਹੀਂ ਸੈੱਟ ਆਇਆ ਤੇ ਹੁਣ ਅਸੀਂ ਪੈਨ 'ਚ ਬਣਾਉਂਦੇ ਹਾਂ ਤੇ ਪੈਨ 'ਚ ਬਹੁਤ ਵਧੀਆ ਤਵੇ ਵਾਂਗੂ ਬਣਦੇ ਪਏ, ਪਤਲੇ ਪਤਲੇ, ਬੜੇ ਸੋਹਣੇ। ਤੇ ਇੱਧਰ ਅਸੀਂ ਖੀਰ ਪੂੜੇ ਕਰ ਲਿਆ ਰੈਡੀ, ਪਾਪਾ ਲੱਗੇ ਆ ਦੇਣ, ਮੰਮੀ ਨੇ ਲਏ ਆ ਖਾ। ਮੰਮੀ, ਕਿਵੇਂ ਦੇ ਲੱਗੇ?
ਬਹੁਤ ਸਵਾਦ ਲੱਗੇ, ਬਹੁਤ ਸਵਾਦ, ਬਹੁਤ ਟੇਸਟੀ।
ਕਰੋ ਗੱਲ ਫਿਰ। ਹੁਣ ਹੁਣ ਅਸੀਂ ਪੈਨ 'ਚ ਬਣਾਉਂਦੇ ਪਏ ਹੋ ਨਾ, ਕੜਾਹੀ 'ਚ ਪਤਾ ਨਹੀਂ ਮੋਟੇ ਜਿਹੇ ਬਣੀ ਜਾਂਦੇ ਸੀ, ਫਿਰ ਮੈਂ ਕੜਾਹੀ ਚੇਂਜ ਕਰਤੀ, ਹੁਣ ਬਹੁਤ ਸੋਹਣੇ ਬਣਦੇ ਪਏ ਤੇ।
ਅਸੀਸ, ਕਿੰਨਾ ਮੀਂਹ ਹੈਗਾ। ਅਸੀਸ, ਉਧਰ ਵੇਖੋ ਪਾਪਾ ਹੁਣੀ, ਪਾਪਾ ਪਾਪਾ ਹੁਣੀ ਪੱਠਿਆਂ 'ਚ ਗਏ ਤੇ ਉਧਰੋਂ ਮੀਂਹ ਆ ਗਿਆ। ਇੱਕ ਛੱਤਰੀ ਥੱਲੇ ਹੀ ਤਿੰਨ ਜਣੇ ਵੜ ਗਏ। ਸੁੱਟਾਂ ਕੁਛ ਇਥੋਂ? ਹੈਲੋ, ਭਿੱਜਣ ਡੇ ਤੇ ਬਚੇ ਜੇ, ਬਚ ਗਏ ਜੇ ਮੀਂਹ ਤੋਂ? ਹੁਣ ਆਹ ਪੱਠਿਆਂ 'ਚ ਗਏ ਆ ਵੀ ਬਿੱਲੂ ਤੇ ਦੀਪ ਤੇ ਪਾਲ, ਤੇ ਉਧਰੋਂ ਮੀਂਹ ਆ ਗਿਆ ਤੇ ਛਤੜੀ ਇੱਕ ਹੀ, ਤਿੰਨੇ ਹੀ ਵੜ ਕੇ ਖਲੋਤੇ ਥੱਲੇ। ਅਸੀਸ, ਤੁਸੀਂ ਨਾ ਭਿੱਜ ਜਿਓ ਪੁੱਤ, ਆ ਜਾਓ ਸੋਨੇ, ਸੋਨੇ ਤੁਸੀਂ ਨਾ ਡਿੱਗ ਜਿਓ, ਆ ਜਾਓ, ਆਓ, ਆਜੋ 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 ਪੁੱਤ, ਗਿੱਗ ਜਾਓਗੇ, ਗਿੱਲਾ ਆ ਨਾ ਸੋਹਣੇ, ਗਿੱਲਾ ਆ।
ਲਓ ਜੀ, ਖੂਬਸੂਰਤ ਜੀ ਸਮੈਲ ਆ ਰਹੀ ਆ, ਵਧੀਆ ਵਧੀਆ। ਮਤਲਬ ਸਮੈਲ ਖੂਬਸੂਰਤ ਨਹੀਂ ਹੁੰਦੀ, ਮਤਲਬ ਸਮੈਲ ਵਧੀਆ ਘੈਂਟ ਆਉਂਦੀ ਆ। ਮੌਸਮ ਬੜਾ ਖੂਬਸੂਰਤ ਹੈ, ਵੇਖੋ। ਲਓ ਜੀ, ਮੈਡਮ ਨੇ ਅੱਜ ਕਿਆ ਤਿਆਰ ਕੀਤਾ ਹੈ?
ਪੂੜੇ ਤੇ ਖੀਰ ਤੇ ਆ ਜਿਹਦਾ ਡੰਡਾ ਆ ਬਾਹਰ ਆ ਨਾ, ਆ ਚਾਚਾ ਜੀ ਕੇ ਨੇ ਤੇ ਆ ਤਾਈ ਕੇ।
ਪੂੜੇ ਤੇ ਖੀਰ। ਅੱਛਾ,
ਆ ਲੱਗ ਗਿਆ ਪਤਾ?
ਖੀਰ ਵਿੱਚ?
ਆ ਇਹਨਾਂ ਦੇ ਵਿੱਚ ਹੀ ਆ, ਪਤਾ ਲੱਗ ਗਿਆ।
ਹਾਂਜੀ ਹਾਂਜੀ।
ਤੇ ਆ ਉਹਨਾਂ ਨੂੰ ਕਿਉਂ ਤੇ ਉੱਤੇ ਮੈਂ ਫਿੱਕੇ ਰੱਖੇ ਪੰਜ ਛੇ ਤਾਈ ਦੇ ਤਾਏ ਵਾਸਤੇ, ਮੈਂ ਉਹਨਾਂ ਨੇ ਖਾਣੇ ਨਹੀਂ।
ਹੂੰ। ਓਕੇ, ਠੀਕ ਹੈ।
ਤੇ ਉਹਨਾਂ ਨੇ ਕਿਹਾ ਅਹ ਖੀਰ ਮਿੱਠੀ ਜੇ ਤੇ ਪੂੜੇ ਫਿੱਕੇ ਆ, ਤੇ ਉਹ ਉੱਤੋਂ ਖਾ ਲਓ, ਤੇ ਜਿਹੜੇ ਥੱਲੇ ਮਿੱਠੇ ਆ ਉਹ ਉਹ ਖਾ ਲੈਣਗੇ।
ਓਕੇ ਜੀ।
ਚਾਹ ਫੜਾਓ, ਠੰਡੇ ਹੋ ਜਾਣੇ ਆ, ਮੈਂ ਹੁਣੇ ਕੱਢੇ।
ਹਾਂਜੀ ਹਾਂਜੀ ਹਾਂਜੀ, ਚੱਲਿਆ ਚੱਲਿਆ।
ਮੈਂ ਕਿਹਾ ਉਹ ਆਏ ਨਹੀਂ, ਆਂਦੇ ਸ਼ਹਿਰ ਗਏ ਆ।
ਓਕੇ ਜੀ, ਬਾਏ।
ਤੇ ਮੈਂ ਕਿਹਾ ਆਖਣ ਡੇ ਸ਼ਹਿਰ ਗਏ, ਦਵਾਈ ਲੈਣ ਆਏ ਨਹੀਂ, ਤੇ ਮੈਂ ਕਿਹਾ ਚੱਲ ਤੁਸੀਂ ਫੜਾਓ।
Bye bye.
ਮੇਰੀ ਗੱਲ ਸੁਣ, ਠੀਕ ਹੈ, ਬਾਏ।
ਆਪ ਤੈਨੂੰ ਦੱਸੀ ਜਾਂਦੀ ਆ, ਮੈਂ ਲੀੜੇ
ਲਓ ਚਾਚਾ ਜੀ।
ਰੌਲਾ ਪੈ ਪਿਆ ਵਾ।
ਇਹ ਜੀ ਮਾਲਪੂੜੇ ਦਲਜੀਤ ਨੇ ਬਣਾਏ, ਨਾਲ ਖੀਰ। ਉਹ ਉਧਰ ਸੱਦਣ ਦੇ ਸੀ ਵੀ ਉਧਰ ਆ ਜਾਓ, ਤੇ ਇਹ ਮੈਡਮ ਜੀ ਉਹਨਾਂ ਨੇ ਫੋਨ ਨਹੀਂ ਚੁੱਕਿਆ।
ਨਹੀਂ ਨਹੀਂ, ਮੈਂ ਸੁੱਤੀ ਪਈ, ਮੈਨੂੰ ਪਤਾ ਹੀ ਨਹੀਂ ਲੱਗਦਾ।
ਇਹ ਤੇ ਅੱਗੇ ਇਹੋ ਤੇ ਗੱਲ ਚੱਲਣ ਡਈ ਆ ਤੇ ਬਾਹਰ
ਹੂੰ।
ਮੈਂ ਨਾ ਲੀੜੇ ਬਾਹਰ ਸੁੱਕਣੇ ਪਾ ਕੇ
ਮੀਂਹ ਆਇਆ ਵਾ, ਲੀੜੇ ਸੁੱਕਣੇ ਪਾ ਕੇ ਤੇ ਅੰਦਰ ਵੜ ਕੇ ਤੇ ਹਾਰਮੋਨੀਅਮ ਵਜਾਈ ਜਾਂਦੀ ਆ ਤੇ ਬੂਹਾ ਮਾਰਿਆ ਵਾ ਆ।
ਹੂੰ।
ਤੇ ਮੈਂ ਕਿਹਾ ਵੀ ਤੂੰ ਤਕੜੀ ਹੋ ਕੇ ਇੱਥੇ ਪੂੰ ਪੂੰ ਕਰਾਈ ਆ ਇਹਦੀ ਤੇ ਬਾਹਰ ਉਹ ਰੱਬ ਕਰਾਈ ਜਾਂਦਾ।
ਸਾਰੇ ਸਾਰੇ ਕੱਪੜੇ ਭਿਉਂ ਗਏ। ਮੈਂ ਮੈਂ ਤਾਂ ਤੇਰਾ ਧੰਨਵਾਦ ਕਰਨਾ ਹੀ ਆ ਵੀ ਭਾਈ ਸ਼ਾਬਾਸ਼ ਮੈਨੂੰ ਦੱਸ।
ਮੈਂ ਨਹੀਂ, ਠੀਕ ਆ, ਕੰਮ ਵਧੀਆ ਵਾ।
ਹਾਂ।
ਮੈਂ ਹਾਰਮੋਨੀਅਮ ਵਜਾਈ।
ਚਲੋ ਠੰਡੇ ਹੋਏ ਨੇ ਆ, ਖਾ ਲਓ।
ਅੱਗੇ ਚਾਹ ਮੰਗੀ ਜਾਂਦੀ ਸੀ, ਮੈਂ ਕਿਹਾ ਚਾਹ ਬਣਾਈ ਗਿਆ।
ਆ ਜਾ, ਬਹਿ ਜਾ, ਚਾਹ ਚੂਹ ਪੀ।
ਮੈਂ ਤਾਈ ਨਾ ਘਰੇ ਦੇ ਆਵਾਂ ਉਧਰ, ਫੇਰ ਠੰਡੇ ਹੋ ਗਏ, ਆਉਂਦਿਆਂ ਖਲੋਣਾ।
ਐ ਤੂੰ ਆ ਗਿਆ ਚਾਹ ਸੌਣ ਜਾਣ ਤੋਂ ਪਹਿਲਾਂ ਬਣਾ ਲਈ।
ਹਾਂ,
ਚੱਲ ਪਹਿਲਾਂ ਪੂੜੇ ਖਾਣੇ, ਫੇਰ ਵੇਹਨੇ ਆ ਵੀ
ਕੋਈ ਨਹੀਂ ਕੋਈ ਨਹੀਂ, ਖਾਓ ਪੂੜੇ। ਓਕੇ।
ਫੇਰ ਬਣਾਉਣੇ ਚਾਹ।
ਓਕੇ ਜੀ।
ਗੁਰਦੁਆਰੇ ਦਰਬਾਰ ਸਾਹਿਬ ਕਿੰਨਾ ਹਨਾ, ਉਹ ਆਂਦੇ ਇਹਨੂੰ ਧਮਕੀ ਦਿੱਤੀ ਗਈ, ਤੀਜਾ ਦਿਨ ਹੋ ਗਿਆ ਅੱਜ ਧਮਕੀ ਦੇਣ ਦਾ।
ਖਬਰ ਨਹੀਂ ਸੁਣੀ ਤੁਸੀਂ? ਇੱਥੇ ਬੀ ਐਸ ਐਫ ਵੇਖ ਕਿੰਨੀ ਲੱਗੀ ਆ ਤੇ ਨਾਲ ਹੀ ਕੁੱਤੇ ਲਈ ਫਿਰਦੇ ਆ ਉਹ, ਨਾਲ ਹੀ ਮਸ਼ੀਨਾਂ ਜਿਹੜੀਆਂ ਉਹ
ਤੇ ਧਮਕੀ ਕਿਹਨੇ ਦਿੱਤੀ ਆ?
ਉਹਨਾਂ ਨੂੰ ਈਮੇਲ ਆਈ ਆ ਐਸ ਜੀ ਪੀ ਸੀ ਵਾਲਿਆਂ ਦੇ ਮੈਂਬਰਾਂ ਨੂੰ, ਤੇ ਉਹ ਉਹ ਆ ਸਾਰੇ ਸ਼ਰਧਾਲੂਆਂ ਦੀ ਚੈਕਿੰਗ ਕਰਕੇ ਫੇਰ ਅੰਦਰ ਲੰਘਾਉਂਦੇ ਆ।
ਅੱਛਾ।
ਆਪਨੇ ਬੁਲਾਇਆ ਔਰ ਹਮ ਚਲੇ ਆਏ।
ਜਦੋਂ ਬਣਦੇ ਸੀ ਗਰਮ ਗਰਮ ਉਦੋਂ ਖਾ ਲੈਂਦੇ।
ਪੂੜੇ। ਅੱਛਾ, ਹੁਣ ਤਤੇ ਖਾਂਦੇ ਜੇ?
ਤੇ ਹੁਣ ਫੇਰ ਇਹਦੇ ਚ ਗਰਮ ਕਰਕੇ ਦੇਣ ਲੱਗੀ ਆ। ਮੈਂ ਕਿਹਾ ਫਿਰ ਠੰਡਿਆਂ ਦਾ ਕੀ ਟੇਸਟ ਆ, ਅਸੀਂ ਤੇ ਗਰਮ ਗਰਮ ਖਾਦੇ ਸੀ ਸਾਰਿਆਂ ਨੇ।
ਜੇ ਬਾਤ ਵੀ ਸਹੀ ਹੈ।
ਤੁਹਾਨੂੰ ਮੈਂ ਕਿਹਾ ਹੀ ਖਾ ਲਓ, ਤੁਸੀਂ ਮੈਨੂੰ ਕਿਹਾ ਉਦੋਂ ਮੈਨੂੰ ਭੁੱਖ ਨਹੀਂ ਅਜੇ।
ਉਹ ਮੈਂ ਰੋਟੀ ਖਾਧੀ ਸੀ ਨਾ ਥੋੜਾ ਟਾਈਮ ਪਹਿਲਾਂ ਹੀ, ਫਿਰ ਤਾਂ ਕਰਕੇ ਭੁੱਖ ਨਹੀਂ। ਮੈਂ ਫਿਰ ਜੇ ਖਾਣੇ ਆ ਤੇ ਮਜ਼ੇ ਨਾਲ ਖਾਵਾਂ।
ਮੈਂ ਪਹਿਲਾਂ ਤੇ ਪਾ ਰੱਖਤੇ ਪਲੇਟ 'ਚ ਹੁਣ ਮੈਨੂੰ ਫੇਰ ਯਾਦ ਆਇਆ, ਮੈਂ ਕਿਹਾ ਇਹਦੇ 'ਚ ਕਰਕੇ ਦਿੰਨੀ, ਮੈਂ ਕਿਹਾ ਇਹ 'ਚ ਗਰਮ ਹੋ ਹੀ ਜਾਣੇ।
ਹਾਂ, ਚੀਜ਼ ਲਈ ਆ, ਫਾਇਦਾ ਲੈਣਾ ਚਾਹੀਦਾ ਵਾ।
ਆਹੋ, ਬਸ ਬਸ। ਚਾਹ ਬਣ ਚੱਲੀ।
ਚਾਹ ਬਣ ਗਈ ਹੈ, ਚਲੋ ਜੀ।
ਹਾਂਜੀ। ਅਸੀਸ ਨੇ ਨਹੀਂ ਖਾਧਾ, ਮੈਂ ਦਿੱਤਾ ਸੀ, ਆ ਵੇਖੋ ਤੋੜ ਤਾੜ ਕੇ ਤੇ ਉਹ ਰੱਖ ਰੱਖ ਗਈ ਪਲੇਟ।
ਹਾਂ
ਆ ਗਈ।
ਸ਼ੀਸ਼ੇ।
ਹਾਏ ਨੀ ਸੋਨਾ ਪੁੱਤ ਆਇਆ ਜੇ ਬਾਬਾ।
ਹਾਂ,
ਹਾਂਜੀ, ਕੀ ਕਰਨਾ ਹੈ?
ਪਾਪਾ ਨੂੰ ਨਹੀਂ ਮਿਲਣਾ?
ਨਹੀਂ ਕੁਛ ਕਹਿੰਦੀ ਜੇ।
ਪਾਪਾ ਨੂੰ ਨਹੀਂ ਮਿਲਣਾ?
ਕਿੱਥੇ ਚੱਲ?
ਚਲਾਓ ਪਾਪਾ ਕੋ, ਇਧਰ ਆਓ,
ਇੱਧਰ ਦੇ ਆ, ਕਿੱਥੇ ਲੈ ਕੇ ਚੱਲੀ ਮੈਨੂੰ?
ਇਧਰ ਆਓ, ਪਾਪਾ ਕੋ ਚਲਾ।
ਪਾਪਾ ਨੂੰ ਮਿਲ, ਪਾਪਾ ਚਲੋ, ਪਾਪਾ ਚਲੋ, ਪਾਪਾ ਚਲੋ।
ਪਾਪਾ ਕੋ ਨਹੀਂ ਮਿਲਣਾ?
ਆ
ਸੋਨਾ ਹੀ ਬੜਾ ਸੋਹਣਾ ਸੋਨਾ ਬੁੱਗਾ ਹੀ ਮਿਲਾ ਇਹਦਾ, ਬੜਾ ਬੁੱਗਾ ਬੁੱਗਾ।
ਕਿੱਡੀ ਖੁਸ਼ ਹੋਣ ਡਿਆ। ਸਿਰ ਨਵਾਇਆ ਹੀ ਆ, ਸਿਰ ਵਾਹੀਏ, ਸਿਰ ਵਾਹੀਏ ਅਸੀਸ ਦਾ।
ਹਾਂ, ਸ਼ੇਰ ਵਾਉਣਾ ਸ਼ੀਸ਼ ਦਾ ਹੁਣ।
ਹੁਣ ਇਹ ਸਿਰ ਨਹਾਉਣ ਲੱਗਿਆ ਫਿਰ ਬੜਾ ਰੋਣ ਲੱਗ ਗਈ, ਪਹਿਲਾਂ ਨਹੀਂ ਰੋਂਦੀ ਹੁੰਦੀ।
ਆਹ
ਅੱਜ ਬੜਾ ਰੋਈ ਜਦੋਂ ਸਿਰ ਨਵਾਇਆ।
ਜੇ ਮੂਡ ਨਾ ਕਰਦਾ ਹੋਵੇ ਜਿੱਦਾਂ ਦੇ, ਉਹ ਫਿਰ ਹੋ ਜਾਂਦਾ।
ਆਪਣੀ ਮਰਜ਼ੀ ਨਾਲ ਨਹਾਉਂਦੀ ਆ ਨਾ, ਮੀਂਹ ਚ ਨਹਾ ਲਿਆ, ਕਿਤੇ ਵੀ ਨਹਾ ਲਿਆ। ਜਦੋਂ ਅਸੀਂ ਨਵਾਉਂਦੇ ਉਦੋਂ ਬਹੁਤ ਰੋਂਦੀ ਆ ਕਿ ਮੈਨੂੰ ਨਵਾਓ ਨਾ।
ਹੂੰ
ਇਹਨੇ ਨਾ ਆਲੂ ਬਣ ਆਲੂ ਤੇ ਪਿਆਜ਼ ਵਾਲੀ ਟੋਕਰੀ ਵੇਲੀ ਥੱਲੇ ਪਈ, ਬਸ ਉਹ ਇਹਨੂੰ ਉੱਥੇ ਦੇਖ ਗਈ, ਅੱਗੇ ਕੁਰਸੀ ਅੱਗੇ ਪਈ ਹੁੰਦੀ ਆ।
ਹੂੰ
ਅੱਜ ਚੋ ਇੱਧਰ ਸੁੱਟਿਆ, ਉਹ ਫੇਰ ਇੱਕ ਕੱਢ ਲਏ। ਮੈਂ ਕਿਹਾ ਇਹ ਕੀ ਪਤਾ ਬਾਅਦ ਚ ਮੀਂਹ ਪਵੇ ਹੀ ਨਾ।
ਹਾਂ, ਇਹ ਵੀ ਗੱਲ ਹੈਗੀ ਹੈ। ਹਾ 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 ਹਾ, ਗਰਮ ਗਰਮ ਪੂੜੇ, ਮਿੱਠੇ ਮਿੱਠੇ,
ਗਰਮ ਗਰਮ
ਵਾਓ, ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਜਾਈ ਜਾਂਦੇ ਆ।
ਜਾਈ ਜਾਂਦੇ ਆ। ਰੱਬ ਨੇ ਸਾਉਣ ਬਣਾਇਆ ਮੀਂਹ ਪਾ ਕੇ, ਤੇ ਫਿਰ ਅਸੀਂ ਪੂੜਿਆਂ ਨਾਲ ਸਾਉਣ ਵਾਲੀ ਫੀਲਿੰਗ ਲੈ ਹੀ ਲਈਏ।
ਇਹ ਵੀ ਗੱਲ।
ਹੁਣ ਅਸੀਂ ਲੱਗੇ ਆ ਪੀਣ ਚਾਹ ਤੇ ਅਸੀਸ ਖਾਊਗਾ ਖੀਰ, ਮੈਂ ਤੇ ਮੰਮੀ ਪੀਵਾਂਗੇ ਚਾਹ, ਨਾਲੇ ਬਾਹਰ ਲਵਾਂਗੇ ਮੀਂਹ ਦੇ ਨਜ਼ਾਰੇ। ਮੀਂਹ ਤੇ ਰੋਜ਼ ਨਜ਼ਾਰੇ ਦੇਣ ਡਿਆ। ਫੜਿਆ ਮਾ ਮਨ ਫੜਾ ਲੈ। ਉਧਰ ਵੇਖੋ ਅਸੀਸ, ਇਹ ਕੀ ਹੋਣ ਡਿਆ ਪੁੱਤ? ਓਏ ਸੋਨਿਓ, ਅਸੀਸ ਨੂੰ ਖਵਾਉਣੀ।
ਖੀਰ ਕਿਸਕੇ ਲਈ ਆਈ ਹੈ?
ਮੈਂ ਕਿਹਾ ਇਹਨੂੰ ਖਵਾਵਾਂ, ਇਹਨੇ ਕੁਛ ਖਾਧਾ ਨਹੀਂ ਹੁਣ।
ਸੀਸ ਨੇ ਖੀਰ ਖਾਧੀ ਨਹੀਂ ਨਾ।
ਇਹਨੇ ਪੂੜਾ ਨਹੀਂ ਖਾਧਾ ਤੇ ਮੈਂ ਕਿਹਾ ਚੱਲ ਖੀਰ ਖਵਾ ਦੇਣੀ।
ਠੀਕ ਹੈ, ਇੱਧਰ ਆਓ, ਖੀਰ ਖਾਓ, ਇੱਧਰ ਆਓ, ਇੱਧਰ ਆਓ।
ਓਏ ਸੋਹਣਿਓ, ਅਸੀਸ, ਚਲੋ ਚਲੋ ਉੱਠੋ ਪੁੱਤੂ, ਚਲੋ ਉੱਠੋ, ਆ ਜਾਓ।